ਹਾਂਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ Sydney ਦੀਆਂ ਜਿਹੜੀਆਂ ਮਸ਼ਹੂਰ ਬਿਲਡਿੰਗਾਂ ਜਾਂ ਮਸ਼ਹੂਰ ਆਈਕੋਨਿਕ ਕਹਿ ਲਓ ਜਾਂ ਜਿਹੜੀਆਂ ਪ੍ਰਸਿੱਧ ਜਗ੍ਹਾ, ਉਹਨਾਂ ਵਿੱਚੋਂ ਇੱਕ ਹੈਗਾ Sydney Harbour Bridge, ਜਿਹੜਾ ਕਿ Sydney ਦੇ CBD ਨੂੰ, ਜਿੱਦਾਂ ਕਿ ਅਮਰੀਕਾ ਕੈਨੇਡਾ ਵਾਲੇ ਡਾਊਨਟਾਊਨ ਕਹਿੰਦੇ ਆ, ਉਹਨੂੰ ਇਹ ਨਾਰਥ ਸ਼ੋਰ ਨਾਲ ਜਾਂ ਉੱਤਰੀ ਸਬਰਬ ਆ, ਉਹਨਾਂ ਨਾਲ ਜੋੜਦਾ। ਤੇ ਇਹ Sydney ਹਾਰਬਰ ਜਿਹੜਾ ਬ੍ਰਿਜ ਆ, 1932 ਤਿਆਰ ਹੋਇਆ ਸੀ। ਇਹਦੋਂ ਪਹਿਲਾਂ ਕਿਸੇ ਨੇ Sydney CBD ਤੋਂ ਨਾਰਥ ਸ਼ੋਰ ਜਾਣਾ ਹੋਵੇ ਤੇ ਜਾਂ ਤਾਂ ਫੈਰੀ ਰਾਹੀਂ ਜਾਂਦਾ ਸੀ ਜਾਂ ਫਿਰ ਪੰਜ ਪੁਲਾਂ ਰਾਹੀਂ 20 ਕਿਲੋਮੀਟਰ ਦੀ ਯਾਤਰਾ ਕਰਕੇ ਜਾਂਦਾ ਸੀ। ਤੇ ਅੱਜ ਆਪਾਂ ਜਾਂਦੇ ਹਾਂ, ਤੁਹਾਨੂੰ ਵਿਖਾਉਂਦੇ ਪੁਲ ਕਦੋਂ ਬਣਿਆ ਤੇ ਪੁਲ ਕਿੱਦਾਂ ਦਾ, ਤੇ ਉਹਦੇ ਉੱਤੇ ਆਪਾਂ ਵਾਕ ਵੀ ਕਰ ਸਕਦੇ ਹਾਂ। ਇਹ ਕਰਦੇ ਹਾਂ ਆਪਾਂ ਸਾਰੀਆਂ ਗੱਲਾਂ ਜਾ ਕੇ ਸ਼ਹਿਰ ਦੇ ਵਿੱਚ। ਹੁਣ ਅਸੀਂ ਚੱਲੇ ਹਾਂ ਫਿਰ, ਤੇ ਤੁਸੀਂ ਜੁੜੇ ਰਹੋ ਤੇ ਇਹ ਆਪਣਾ ਅੱਜ ਦਾ ਵਲੌਗ ਹੋਊਗਾ Sydney Harbour Bridge. ਇਹ ਹੈਗਾ ਜੀ Harbour Bridge ਤੇ ਇਹ Sydney ਦੇ ਮਿਲਸਨਜ਼ ਪੁਆਇੰਟ ਸਟੇਸ਼ਨ ਤੋਂ। ਇੱਥੇ ਆਉਣ ਲਈ ਮਿਲਸਨਜ਼ ਪੁਆਇੰਟ ਸਟੇਸ਼ਨ ਜਾਂ ਸਰਕਲਰ ਕੀ ਸਟੇਸ਼ਨ ਆ ਜੇ, ਵਿੰਜਰਡ ਸਟੇਸ਼ਨ ਆ ਜੇ, ਜਾਂ ਫੈਰੀ ਤੇ ਆਵੇ ਜਾਂ ਬੱਸ ਤੇ ਆਵੇ, ਬਹੁਤ ਸਾਰੇ ਮੋਡ ਹੈਗੇ ਇੱਥੇ ਆਉਣ ਲਈ। ਸਾਰੇ ਮੋਡ ਜਿੰਨੇ ਵੀ ਅਵੇਲੇਬਲ ਆ, ਕਾਰ, ਟੈਕਸੀ, ਬੱਸ, ਮੈਟਰੋ ਵੀ ਹੈਗੀ ਆ, ਬਰੈਂਗਰੂ ਤੋਂ ਤੁਰ ਕੇ ਆ ਸਕਦੇ ਤੁਸੀਂ, ਫੈਰੀ ਵੀ ਆ ਤੇ ਟ੍ਰੇਨ ਵੀ ਆ। ਕਿਸੇ ਵੀ ਮੋਡ ਰਾਹੀਂ ਤੁਸੀਂ Harbour Bridge ਤੇ ਆ ਸਕਦੇ ਹੋ। ਇਹ ਹੁਣ ਜਿਹੜੀਆਂ ਸਾਰੀਆਂ ਕਾਰਾਂ ਇਹ Harbour Bridge ਦੇ ਉੱਤੇ ਜਾ ਰਹੀਆਂ। Harbour Bridge ਤੇ ਕਾਰ ਵਾਸਤੇ, ਬੱਸਾਂ, ਟ੍ਰੇਨਾਂ, ਸਾਰੀ ਟਰਾਂਸਪੋਰਟ ਤੇ ਆਹ ਟ੍ਰੇਨਾਂ ਵਾਸਤੇ ਵੀ ਆ। ਤੇ ਆਹ ਜਿਹੜੀ ਟ੍ਰੇਨ ਆ, ਇਹ ਵੀ ਉੱਥੋਂ ਹੀ ਆ ਰਹੀ ਆ Harbour Bridge ਦੇ ਉੱਤੋਂ ਦੀ। ਮਤਲਬ ਬ੍ਰਿਜ ਜਦੋਂ ਬਣਿਆ, ਇਹ ਇਕੱਲਾ ਕਾਰਾਂ ਲਈ ਨਹੀਂ, ਟ੍ਰੇਨਾਂ ਲਈ ਵੀ ਨਾਲ ਸੀ, ਲੋਕਾਂ ਦੇ ਤੁਰਨ ਲਈ ਵੀ ਨਾਲ ਸੀਗਾ, ਸਾਰੇ ਕੁਝ ਵਾਸਤੇ ਹੀ ਆ। ਇਹ ਹੈ ਜੀ Sydney Harbour Bridge ਤੇ ਜਿਹੜਾ ਸਾਈਕਲ ਵੇ ਰੈਂਪ ਬਣ ਰਿਹਾ, ਉਹ ਪ੍ਰੋਜੈਕਟ, ਇਹ ਉਹਦਾ ਸਾਈਨ ਲੱਗਿਆ ਹੋਇਆ। ਤੇ ਆਪਾਂ ਉੱਪਰ ਵੇਖੀਏ ਤੇ ਇਹ ਆ ਉੱਥੋਂ ਸ਼ੁਰੂ ਹੋ ਕੇ ਆ ਇੱਧਰ ਦੀ ਜਾਊਗਾ ਅੱਗੇ ਸਿੱਧਾ, ਉਹ ਪਰਾਂ ਜਾ ਕੇ Harbour Bridge ਨਾਲ ਮਿਲ ਜੂਗਾ। ਇਹ ਇੱਕ ਸਾਈਕਲ ਵਾਲਾ ਵੀ ਬਣਾ ਰਿਹਾ ਇੱਥੇ ਬ੍ਰਿਜ ਤੇ। ਸਾਈਕਲ ਵੇ ਜਦੋਂ ਬਣ ਗਿਆ, ਇਦਾਂ ਦਾ ਲੱਗੂਗਾ। ਮਿਲਸਨ ਪੁਆਇੰਟ ਤੋਂ ਸ਼ੁਰੂ ਹੋ ਕੇ ਅਗਾਂਹ ਅੱਗੇ ਫਿਰ ਬ੍ਰਿਜ ਨੂੰ ਜਾਊਗਾ। ਅੰਡਰ ਕੰਸਟਰਕਸ਼ਨ ਹੈ ਇਹ। ਇਹ ਹੈ ਜੀ ਮਿਲਸਨਜ਼ ਪੁਆਇੰਟ ਸਟੇਸ਼ਨ। ਅਸੀਂ ਇੱਥੇ ਪਹੁੰਚ ਗਏ ਹਾਂ ਤੇ ਇੱਥੋਂ ਹੁਣ ਵਾਕ ਸ਼ੁਰੂ ਕਰਾਂਗੇ Sydney Harbour Bridge ਦੀ, ਨਾਲੇ ਆਪਾਂ Harbour Bridge ਬਾਰੇ ਗੱਲਾਂ ਕਰਾਂਗੇ। ਇਹ ਸਟੇਅਰਜ਼ ਆ ਤੇ ਕੁਛ ਇਹਦੀਆਂ ਇੰਸਟਰਕਸ਼ਨਾਂ ਹੈਗੀਆਂ ਲਿਖੀਆਂ ਹੋਈਆਂ। ਇਹ ਕਹਿੰਦੇ ਆ ਕਿ Sydney Harbour Bridge ਤੇ bicycle, skateboard, roller blade ਇਹ ਸਾਰੇ ਨਹੀਂ ਪਰਮਿਟਡ ਤੇ ਸਾਈਕਲਿਸਟ ਨਾਟ ਪਰਮਿਟਡ ਇਸ ਫੁੱਟਪਾਥ ਤੇ। ਇਹ ਜਿਹੜੀ ਫੁੱਟਪਾਥ ਹੈ, ਇਕੱਲੇ ਲੋਕਾਂ ਦੇ ਤੁਰਨ ਵਾਸਤੇ ਆ। ਸਾਈਕਲ ਵਾਲੀ ਦੂਜੀ ਸਾਈਡ ਤੇ ਬਣੀ ਹੋਈ ਸੀ, ਜਿੱਧਰ ਆਪਾਂ ਪਹਿਲੋਂ ਕਹਿੰਦੇ ਕਿ ਨਵਾਂ ਰੈਂਪ ਬਣ ਰਿਹਾ, ਉਹ ਉੱਧਰ ਆ। ਤੇ ਇਹ ਹੈਗਾ ਜੀ ਕਾਹਿਲ ਵਾਕਵੇ ਤੇ Harbour Bridge Island Lookout, Cahill Walkway, City of Sydney, Observatory Hill, the Rocks, Circular Quay, Opera House, Macquarie Street ਤੇ ਬੋਟੈਨਿਕ ਗਾਰਡਨ। ਉੱਥੋਂ ਤੱਕ ਆਪਾਂ ਜਾਵਾਂਗੇ ਇਹਦੇ ਤੇ ਹੁਣ। ਇਹ ਬੋਟੈਨਿਕ ਗਾਰਡਨ ਤੱਕ ਵਾਕਵੇ ਜਾਊਗਾ ਇਹ ਸਾਰਾ। ਤੇ ਆਹ ਇਹਦੀਆਂ ਪੌੜੀਆਂ ਤੇ ਕਰਦੇ ਹਾਂ ਆਪਾਂ ਸ਼ੁਰੂ। ਨਾਲੇ ਵੇਖ ਲੈਂਦੇ ਹਾਂ ਸਟੈਪ ਗਿਣ ਕੇ ਕਿੰਨੇ ਸਟੈਪ ਆ ਤੇ ਚੱਲਦੇ ਹਾਂ। ਇੱਥੇ ਹੁਣ ਆਪਾਂ ਜਾਣਾ ਬ੍ਰਿਜ ਸਟੇਅਰਸ ਤੇ, ਤੇ ਇਹ ਜਿਹੜੀਆਂ ਸਟੇਅਰਸ ਤੇ ਉਧਰ ਨੂੰ ਅੱਗੇ ਜਾਣਾ। ਹੁਣ ਬ੍ਰਿਜ ਦੇ ਉੱਤੋਂ ਦੀ ਵਾਕ ਕਰਦੇ ਹਾਂ ਆਪਾਂ। ਇਹ ਹੁਣ ਅਸੀਂ ਪੌੜੀਆਂ ਚੜ੍ਹ ਕੇ ਉੱਪਰ ਆ ਗਏ ਹਾਂ ਜੀ। ਤੇ ਪੌੜੀਆਂ ਹੈਗੀਆਂ ਸੀ ਟੋਟਲ 60, ਪੰਜ ਸੈੱਟ ਸੀ 12-12 ਦੇ। ਆਹ ਜਿੱਦਾਂ ਇੱਕ ਸੈੱਟ ਇੱਥੇ ਬਣਿਆ ਹੋਇਆ, ਫਿਰ ਵਿੱਚ ਰੈਂਪ ਆ ਜਾਂਦਾ ਲੈਂਡਿੰਗ ਵਾਸਤੇ, ਪਲੇਟਫਾਰਮ, ਫਿਰ ਅੱਗੇ ਸੈੱਟ। ਤੇ ਇਹ ਪਹੁੰਚ ਗਏ ਉੱਤੇ। ਇੱਧਰੋਂ ਆ ਰਹੀ ਟ੍ਰੈਫਿਕ। ਉਹ ਸੀਗਾ ਮਿਲਸਨਜ਼ ਪੁਆਇੰਟ ਸਟੇਸ਼ਨ, ਜਿੱਥੇ ਅਸੀਂ ਆਏ ਹਾਂ ਟ੍ਰੇਨ ਤੇ। ਤੇ ਇੱਥੋਂ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਹਾਂ Harbour Bridge. ਤੇ ਉਹ ਆ ਗਿਆ Harbour Bridge ਜੀ। ਤੇ Harbour Bridge ਤੇ ਅੱਜ ਆਪਾਂ ਵਾਕ ਕਰਨੀ ਆ। ਵਾਕ ਕਰਕੇ ਤੇ ਦੂਜੇ ਪਾਸੇ ਜਾਵਾਂਗੇ ਤੇ ਨਾਲੇ ਬ੍ਰਿਜ ਬਾਰੇ ਗੱਲਾਂ ਕਰਾਂਗੇ, ਕਦੋਂ ਬਣਿਆ, ਕਿਵੇਂ ਬਣਿਆ, ਕਿੰਨੀ ਕੁ ਇੱਥੇ ਕੀਮਤ ਲੱਗੀ ਜਾਂ ਖਰਚਾ ਆਇਆ, ਉਹ ਸਾਰਾ ਕੁਛ। ਤੇ ਬ੍ਰਿਜ ਦੇ ਉੱਤੇ ਉਹ ਹੈਗੇ ਦੋ ਫਲੈਗ ਲੱਗੇ ਹੋਏ ਆ, Australian flag and Aboriginal flag. ਇੱਕ ਓਰੀਜਨਲ ਫਲੈਗ ਹੈ, ਇੱਕ ਆਸਟ੍ਰੇਲੀਅਨ ਫਲੈਗ ਹੈ। ਓਰੀਜਨਲ ਜਿਹੜੇ ਉਹ Australia ਦੇ ਆਦਿਵਾਸੀ ਜਿਹਨੂੰ ਕਹੋ, ਜਾਂ ਜੇ ਕਹਿ ਲਈਏ ਕਿ ਅਸਲੀ ਰਹਿਣ ਵਾਲੇ ਆ। ਤੇ ਆਹ ਜਿੰਨੀ ਟ੍ਰੈਫਿਕ ਸਾਰੀ ਜਾ ਰਹੀ ਹੈ, ਬ੍ਰਿਜ ਦੇ ਉੱਤੋਂ ਜਾ ਰਹੀ ਹੈ ਤੇ ਉਧਰ ਪਰਾਂ ਟ੍ਰੇਨ ਵੀ ਨਾਲ ਹੈਗੀ ਉੱਤੇ। ਤੇ ਜੇ ਕਿਸੇ ਨੇ ਪੌੜੀਆਂ ਨਹੀਂ ਚੜ੍ਹਨੀਆਂ ਤੇ ਫਿਰ ਆਹ ਲਿਫਟ ਵੀ ਹੈਗੀ ਉੱਪਰ ਆਉਣ ਲਈ। ਉਹ ਜਾ ਰਹੀ ਹੈ ਟ੍ਰੇਨ, ਇਹ ਵੀ Harbour Bridge ਦੇ ਉੱਪਰ ਜਾਊਗੀ। ਤੇ ਆਹ ਰੋਡ ਟ੍ਰੈਫਿਕ ਆ। ਰੋਡ ਟ੍ਰੈਫਿਕ ਦੀਆਂ ਹੈਗੀਆਂ ਅੱਠ ਲੇਨ ਬਣੀਆਂ ਹੋਈਆਂ। ਉਹ ਜਿੱਥੇ ਆਪਣੇ ਸਾਹਮਣੇ ਆ, ਜਿੱਥੇ ਕ੍ਰਾਸ ਲੱਗਿਆ, ਉੱਧਰੋਂ ਇੱਧਰੋਂ ਟ੍ਰੈਫਿਕ ਐਂਟਰ ਨਹੀਂ ਕਰ ਸਕਦੀ ਤੇ ਜਿੱਥੇ ਗ੍ਰੀਨ ਐਰੋ ਹੈ, ਇੱਥੇ ਜਾ ਸਕਦੀਆਂ। ਤੇ ਇਹ ਜਿਹੜੀਆਂ ਅੱਠ ਲੇਨ ਆ, ਇਹਨਾਂ ਨੂੰ ਟ੍ਰੈਫਿਕ ਦੇ ਹਿਸਾਬ ਨਾਲ, ਡੇ ਦੇ ਹਿਸਾਬ ਨਾਲ, ਜਿੱਧਰ ਨੂੰ ਟ੍ਰੈਫਿਕ ਜ਼ਿਆਦਾ ਹੋਵੇ, ਚੇਂਜ ਵੀ ਕਰਦੇ ਰਹਿੰਦੇ ਆ। ਸਵੇਰ ਨੂੰ ਟ੍ਰੈਫਿਕ ਸਿਟੀ ਜ਼ਿਆਦਾ ਜਾਣੀ ਆ, ਲੇਨ ਵਧਾ ਦਿੰਦੇ ਆ। ਸ਼ਾਮ ਨੂੰ ਸਿਟੀ ਤੋਂ ਬਾਹਰ ਟ੍ਰੈਫਿਕ ਜ਼ਿਆਦਾ ਆਉਣੀ ਆ, ਉਹ ਇੱਧਰ ਨੂੰ ਵਧਾ ਦਿੰਦੇ ਆ। ਇਸ ਕਰਕੇ ਇਹ ਫਿਕਸ ਨਹੀਂ ਪਈ ਇਹਨਾਂ 'ਚ ਕਿੱਧਰ ਨੂੰ ਜਾਣੀ ਆ, ਕਿਹੜੇ ਪਾਸੇ ਨੂੰ। ਇਹ ਅਕੋਰਡਿੰਗ ਟੂ ਟ੍ਰੈਫਿਕ ਜਾਂ ਅਕੋਰਡਿੰਗ ਟੂ ਡੇ ਟਾਈਮ ਇਹ ਚੇਂਜ ਹੁੰਦਾ ਰਹਿੰਦਾ। ਇਹ ਆਪਾਂ ਜਿੱਥੇ ਖੜ੍ਹੇ, ਇਹ ਨਾਲ ਵਾਕਵੇ ਬਣਾਇਆ ਹੋਇਆ ਬ੍ਰਿਜ ਤੇ ਤੁਰਨ ਲਈ, ਟ੍ਰੈਫਿਕ ਲਈ, ਟ੍ਰੇਨ ਲਈ। ਤੇ ਅੱਗੇ ਆਪਾਂ ਜਿੱਦਾਂ ਪਹਿਲਾਂ ਵੇਖਿਆ ਤੇ ਉਧਰ ਪਰਾਂ ਸਾਈਕਲ ਵੇ ਬਣਨ ਲੱਗਿਆ। ਉਹ ਸਾਈਕਲ ਉਸ ਪਾਸੇ, ਫਿਰ ਟ੍ਰੇਨਾਂ, ਫਿਰ ਟ੍ਰੈਫਿਕ ਤੇ ਫਿਰ ਇਹ ਵਾਕ ਵਾਲੇ। ਅਸੀਂ ਪਿਛਲੇ ਵਲੌਗ 'ਚ ਇੱਕ ਗੱਲ ਕੀਤੀ ਸੀ ਕਿਰੀਬਿਲੀ ਹਾਊਸ, ਪ੍ਰਾਈਮ ਮਿਨਿਸਟਰ ਦਾ ਰੈਜ਼ੀਡੈਂਸ। ਉਹ ਵੇਖੋ ਆ ਇੱਥੇ ਆ, ਜਿੱਥੇ ਦੋ ਫਲੈਗ ਲੱਗੇ ਹੋਏ ਆ, ਆਸਟ੍ਰੇਲੀਅਨ ਤੇ ਓਰੀਜਨਲ ਫਲੈਗ ਲੱਗੇ ਆ ਉਸੇ ਤਰ੍ਹਾਂ ਹੀ।
ਤੇ ਆਹ ਨਾਲ ਸਿਗਨੀਆ ਵੀ ਬਣਿਆ ਹੋਇਆ। ਤੇ ਇਹ Australia ਦੇ ਪ੍ਰਾਈਮ ਮਿਨਿਸਟਰ ਦਾ ਅਫੀਸ਼ੀਅਲ ਰੈਜ਼ੀਡੈਂਸ ਆ Sydney 'ਚ। Australia ਦੀ ਕੈਪੀਟਲ ਕੈਨਬਰਾ ਹੋਣ ਕਰਕੇ ਇੱਕ ਰੈਜ਼ੀਡੈਂਸ ਉੱਥੇ ਆ ਤੇ ਇੱਕ ਪ੍ਰਾਈਮ ਮਿਨਿਸਟਰ ਦਾ ਰੈਜ਼ੀਡੈਂਸ Sydney ਵਿੱਚ ਵੀ ਹੈਗਾ। ਉਹ ਮਿਲਸਨ ਪੁਆਇੰਟ, ਜਿਹਦਾ ਆਪਾਂ ਪਹਿਲਾਂ ਹੀ ਗੱਲ ਕੀਤੀ ਪਿਛਲੇ ਵਲੌਗ 'ਚ, ਜਦੋਂ ਓਪੇਰਾ ਹਾਊਸ ਦਾ ਵਲੌਗ ਬਣਾਇਆ ਸੀ। ਤੇ ਇਹ ਸੀ ਉਦੋਂ ਓਪੇਰਾ ਹਾਊਸ ਵੱਲੋਂ ਇੱਧਰ ਹੀ ਰਿਕਾਰਡਿੰਗ ਕਰਕੇ ਕਿਹਾ ਸੀ ਕਿ ਇੱਧਰ ਕਿਤੇ ਇਸ ਪਾਸੇ ਆ, ਪਰ ਐਕਚੁਅਲ ਆ ਸੀ ਇੱਥੇ ਸੀਗਾ। ਇੱਧਰ ਉਹ ਲੱਗੀ ਹੋਈ ਆ ਸਾਈਨ ਲੇਨ ਜਿਹੜੀ 24 ਆਵਰ ਫ੍ਰੀ, ਜਿਹਨੂੰ ਕਹਿੰਦੇ ਬੱਸ ਲੇਨ। ਇਹ ਬੱਸ ਵਾਲੀ ਹੈ, ਬੱਸ ਲਈ ਡੈਜ਼ਿਗਨੇਟਡ ਲੇਨ ਆ ਪੂਰੀ। ਕੁਝ ਕੱਲੀਆਂ ਬੱਸਾਂ ਜਾ ਸਕਦੀਆਂ, ਕਾਰਾਂ ਨਹੀਂ ਜਾ ਸਕਦੀਆਂ, ਜਿੱਦਾਂ ਕਿ ਆਮ ਸ਼ਹਿਰਾਂ ਦੇ ਵਿੱਚ ਇਹ ਮਿਲਦੀਆਂ ਹੀ ਆ ਬੱਸ ਲੇਨ। ਆਹ ਬ੍ਰਿਜ ਦੇ ਦੋ ਹੈਗੇ ਆ ਜਿਹੜੇ ਪਾਈਲੋਨ ਇਹਨਾਂ ਨੂੰ ਕਹਿੰਦੇ ਆ, ਦੋ ਇੱਧਰ ਆ, ਦੋ ਇੱਧਰ ਆ। ਤੇ ਇਹਨਾਂ ਦੇ ਸਿਰ ਤੇ ਬ੍ਰਿਜ ਸਾਰਾ ਖੜਾ ਸੀ। ਇਹਨਾਂ ਨੇ ਜਦੋਂ ਬਣਾਉਣਾ ਸੀ ਉਦੋਂ ਇਹਨੂੰ ਕਈ ਡਿਜ਼ਾਈਨ ਜਿੱਦਾਂ ਹੁੰਦੇ ਆ, ਇਹ ਫਿਰ ਆਰਕ ਬ੍ਰਿਜ ਬਣਿਆ ਹੋਇਆ ਤੇ ਸਾਈਡਾਂ ਤੋਂ ਇਹਨਾਂ ਦੇ ਸਪੋਰਟ ਤੇ ਖੜਾ ਹੋਇਆ ਤੇ ਦੋਵਾਂ ਪਾਸਿਓਂ ਆਰਕ ਬਣਨੀਆਂ ਸ਼ੁਰੂ ਹੋਈਆਂ ਸੀਗੀਆਂ। ਉਹ ਵੀ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਤੇ ਆਹ ਇਕੱਲਾ ਜਿਹੜਾ ਵਾਕ ਮੈਂ ਗੱਲ ਕਰਦਾ, ਇਕੱਲਾ ਵਾਕਵੇ ਨਹੀਂਗਾ, ਇਹਦੇ ਤੇ ਲੋਕੀ ਤੁਰਦੇ ਜਾਂ ਦੌੜਦੇ ਵੀ ਬਹੁਤ ਹੈ। ਟੂਰਿਸਟ ਜ਼ਿਆਦਾ ਇੱਥੇ ਵੀ ਲੋਕੀ, ਜਦੋਂ ਮੈਂ ਤੁਰਿਆ ਜਾ ਰਿਹਾ, ਬਹੁਤ ਮਿਲ ਰਹੇ ਆ। ਤੁਰਨ ਵਾਲੇ ਮੇਰੇ ਵਰਗੇ ਘੱਟ ਆ, ਦੌੜਨ ਵਾਲੇ ਜ਼ਿਆਦਾ। ਤੇ ਜੇ ਆਪਾਂ ਇੱਥੋਂ ਇੱਕ ਹੋਰ ਇੱਧਰ ਵਿਊ ਵੇਖੀਏ, ਆਹ ਹੁਣ ਵਿਊ ਆ ਗਿਆ ਇੱਧਰੋਂ ਸਮੁੰਦਰ ਦਾ ਤੇ ਉਹ ਉੱਧਰੋਂ ਓਪੇਰਾ ਹਾਊਸ ਦਾ। ਤੇ ਥੱਲੇ ਸਮੁੰਦਰ ਕਰਕੇ ਹਵਾ ਬਹੁਤ ਸਾਫ਼ ਸੁਥਰੀ ਹੈ ਤੇ ਲੋਕਾਂ ਨੂੰ ਵਧੀਆ ਲੱਗਦਾ ਸੈਰ ਕਰਨਾ ਜਾਂ ਦੌੜਨਾ ਜਾਂ ਵਾਕ ਕਰਨੀ। ਸਾਈਨ ਲੱਗਿਆ ਹੋਇਆ Sydney Harbour Bridge ਦਾ, ਜਿੱਥੇ ਇਹਦੀ ਸਾਰੀ ਡਿਟੇਲ ਲਿਖੀ ਹੋਈ ਹੈ ਕਿ ਇਹ ਜਿਹੜਾ PWD, public works department, ਉਹਨਾਂ ਨੇ ਬਣਾਇਆ ਸੀਗਾ। ਸਾਰੀ ਕਿਹਨੇ ਡਿਜ਼ਾਈਨ ਤਿਆਰ ਕੀਤਾ, ਕਿਹਨੂੰ ਕੰਟਰੈਕਟ ਮਿਲਿਆ, ਕਿਹੜੇ ਇਹਦੇ ਆਰਕੀਟੈਕਟ ਸੀ ਤੇ ਕਿਹਨਾਂ ਨੇ ਸੁਪਰਵਾਈਜ਼ ਕੀਤਾ ਸਾਰਾ ਗੌਰਮੈਂਟ ਦੇ ਬਿਹਾਫ ਤੇ। ਤੇ ਉਹ ਜਿਹੜੀ ਲਿਫਟ ਆ, ਇਹ ਲਿਫਟ ਬ੍ਰਿਜ ਦੇ ਉੱਤੇ ਜਾਣ ਲਈ ਆ। ਆਹ ਇੱਥੋਂ ਥੱਲਿਓਂ ਜਾ ਕੇ ਇਹ ਹੁਣ ਜਿਹੜੀ ਆਪਾਂ ਲਿਫਟ ਦੀ ਗੱਲ ਕਰ ਰਹੇ ਸੀਗੇ ਕਿ ਇਹ ਜਨਰਲ ਪਬਲਿਕ ਵਾਸਤੇ ਦੂਜੇ ਪਾਸਿਓਂ ਐਕਸੈਸ ਆ। ਇੱਧਰੋਂ ਜਿਹੜੇ ਕੋਈ EMPLOYEE, contractor ਜਾਂ ਵਰਕਰ, ਉਹਨਾਂ ਨੇ ਬ੍ਰਿਜ ਤੇ ਜਾਣਾ, ਇਹ ਉਹਨਾਂ ਦੇ ਜਾਣ ਲਈ ਆ। ਉਹ ਥੋੜ੍ਹੇ ਚਿਰ ਪਹਿਲਾਂ ਇੱਥੋਂ ਗਏ ਆ, ਇੱਥੋਂ ਸ਼ਾਇਦ ਥੋੜ੍ਹੇ ਥੋੜ੍ਹੇ ਦੇਖਦੇ ਹੋਣਗੇ ਵੀਡੀਓ ਲਾ ਕੇ, ਮਾੜਾ ਜਿਹਾ ਦੇਖਦੇ ਰਹਿਣਾ। ਤੇ ਇਹ ਪੁਲ ਜਦੋਂ ਬਣਾਇਆ ਗਿਆ ਜੀ, 1924 ਦੇ ਵਿੱਚ ਸ਼ੁਰੂ ਹੋਇਆ, 1932 ਚ ਕੰਪਲੀਟ ਹੋਇਆ ਸੀਗਾ। ਤੇ 53,000 ਟਨ ਇੱਥੇ ਸਟੀਲ ਲੱਗੀ ਸੀ, ਜਿਹੜਾ ਲੋਹਾ ਲੱਗਿਆ ਉਹ 53,000 ਟਨ ਆ। ਹੁਣ ਆਪਾਂ ਜੇ ਵੇਖੀਏ ਬ੍ਰਿਜ ਦੂਰ ਕਰਕੇ ਉਹ ਸਾਰਾ, ਤੇ ਇਹਨੂੰ ਜਿਹੜਾ ਹੈਗਾ ਵੀ Sydney ਦਾ ਆਪਾਂ ਇਹਦੇ ਜੋੜਦਾ, ਜਿੱਦਾਂ CBD ਨੂੰ, ਡਾਊਨਟਾਊਨ ਨੂੰ, ਇੱਧਰ ਉੱਤਰੀ ਸਬਰਬਾਂ ਦੇ ਨਾਲ ਜੋੜਦਾ। ਇਹ PWD ਨੇ ਇਸੇ ਕਰਕੇ ਉਦੋਂ ਬਣਾਇਆ ਸੀ ਟ੍ਰੈਫਿਕ ਵਾਸਤੇ। ਕਾਫੀ ਚਿਰ ਦੀ ਪਲੈਨਿੰਗ ਚੱਲਦੀ ਰਹੀ ਆ ਤੇ ਫਾਈਨਲੀ ਫਿਰ 1924 ਚ ਸ਼ੁਰੂ ਹੋਇਆ ਸੀ ਤੇ 32 ਚ ਬਣਿਆ ਸੀਗਾ। ਤੇ ਇਹ ਜਿਹੜਾ ਪੁਲ ਆ, ਇਹ ਨਿਊਯਾਰਕ ਦਾ ਇੱਕ ਹੈਗਾ ਹੈਲ ਗੇਟ ਬ੍ਰਿਜ, ਚਲੋ ਵੀ ਉਹਦੇ ਤੋਂ ਪ੍ਰਭਾਵਿਤ ਡਿਜ਼ਾਈਨ ਆ, ਵੀ ਉਹਦਾ ਹੀ ਡਿਜ਼ਾਈਨ ਆ ਇੱਕ ਤਰ੍ਹਾਂ ਦਾ, ਪਰ ਇਹ ਉਹਦੇ ਮੁਕਾਬਲੇ ਜਿਹੜਾ 50% ਵੱਡਾ ਉਹ ਤੋਂ, ਜਿਹੜਾ ਨਿਊਯਾਰਕ ਦੇ ਵਿੱਚ ਹੈਲ ਗੇਟ ਬ੍ਰਿਜ ਹੈ।
ਤੇ ਇੱਕ ਤਰ੍ਹਾਂ ਦਾ ਡਿਜ਼ਾਈਨ ਉੱਤੋਂ ਹੀ ਕਾਪੀ ਕੀਤਾ ਗਿਆ ਹੋਇਆ ਸਾਰਾ ਇਹ। ਤੇ ਜਿਹੜਾ ਇਹ ਪੁਲ ਆ, ਇਹਦੀ ਉਚਾਈ ਹੈਗੀ ਆ 134 ਮੀਟਰ, ਯਾਨੀ ਕਿ 440 ਫੁੱਟ ਆ ਥੱਲਿਓਂ। ਆਪਾਂ 134 ਫੁੱਟ ਉੱਚੇ ਆ, ਤਾਂ ਹੀ ਇੱਥੋਂ ਥੱਲੇ ਦੀ ਬੇੜੀਆਂ ਜਾਂ ਹੋਰ ਕੋਈ ਸ਼ਿਪ ਵਗੈਰਾ ਸਭ ਕੁਝ ਆਰਾਮ ਨਾਲ ਥੱਲਿਓਂ ਲੰਘ ਸਕਦਾ ਇਹਦੇ। ਤੇ ਇਹ ਇੰਨਾ ਉੱਚਾ ਹੋਣ ਕਰਕੇ ਦੁਨੀਆ ਦਾ ਜਿਹੜਾ ਸਭ ਤੋਂ ਉੱਚਾ ਸਟੀਲ ਆਰਕ ਬ੍ਰਿਜ ਆ ਵਰਲਡ ਦੇ ਵਿੱਚ, ਇਹਨੂੰ ਕਹ ਲਓ ਕਿ ਦੁਨੀਆ ਦਾ ਸਭ ਤੋਂ ਉੱਚਾ ਸਟੀਲ ਆਰਕ ਬ੍ਰਿਜ ਪੁਲ ਆ ਇਹ। 134 ਮੀਟਰ, ਯਾਨੀ ਕਿ 440 ਫੁੱਟ ਜ਼ਮੀਨ ਤੋਂ ਥੱਲਿਓਂ ਸਮੁੰਦਰ ਦੇ ਲੈਵਲ ਤੋਂ ਉੱਚਾ, ਉਹਦੀ ਜਿਹੜੀ ਉਚਾਈ ਉੱਤੋਂ ਤੱਕ ਜਾਂਦੀ ਹੈ। ਆਪਾਂ ਵਾਕ ਕਰ ਰਹੇ ਹਾਂ ਇਹਦੇ ਬ੍ਰਿਜ ਦੇ, ਪਰ ਬ੍ਰਿਜ ਦੇ ਉੱਪਰ ਵੀ ਜਾਇਆ ਜਾ ਸਕਦਾ। ਉਹ ਜਿੱਦਾਂ ਉੱਤੇ ਸਾਰਾ ਏਰੀਆ ਹੈਗਾ ਤੇ ਬ੍ਰਿਜ ਕਲਾਈਮਬ ਕਰਨ ਵਾਸਤੇ ਦੂਜੇ ਪਾਸੇ ਤੋਂ ਆ, ਤੇ ਉਹ ਬੁਕਿੰਗ ਕਰਾਉਣੀ ਪੈਂਦੀ ਉਹਦੀ, ਤੇ ਉਹਦੇ ਕੋਈ 350 ਲੈ ਕੇ 450 ਡਾਲਰ ਆ ਪਰ ਪਰਸਨ, ਇੱਕ ਬੰਦੇ ਦੇ ਲੱਗਦੇ ਆ ਟਿਕਟ ਦੇ, ਜਿਹਦੇ ਉੱਤੇ ਕਲਾਈਮਬ ਕਰਨਾ। ਤੇ 1.5 ਤੋਂ ਲੈ ਕੇ ਤੇ 3.5 ਘੰਟੇ ਦਾ ਉਹ ਕਲਾਈਮਿੰਗ ਐਕਸਪੀਰੀਅੰਸ ਆ, ਤੇ ਬਹੁਤ ਸੋਹਣਾ ਐਕਸਪੀਰੀਅੰਸ ਹੈ ਜੇ ਕਿਸੇ ਨੇ ਬ੍ਰਿਜ ਦੇ ਉੱਤੇ ਵੀ ਜਾਣਾ। ਤੇ ਉਹ ਬਿਲਕੁਲ ਤੁਹਾਨੂੰ ਟੌਪ ਤੇ ਲੈ ਕੇ ਜਾਂਦੇ ਆ, ਤੇ ਉਹ ਗਾਈਡਡ ਟੂਰ ਹੁੰਦਾ। ਉਹਦੀ ਡਰੈਸ ਵੀ ਸਪੈਸ਼ਲ ਪਾਉਣੀ ਪੈਂਦੀ ਆ, ਨਾਲ ਤੁਹਾਨੂੰ ਚੇਨ ਕਰਦੇ ਆ ਪੂਰਾ ਬ੍ਰਿਜ ਦੇ ਨਾਲ, ਤਾਂ ਕਿ ਕੋਈ ਹਾਦਸਾ ਨਾ ਹੋ ਜੇ। ਬ੍ਰਿਜ ਕਲਾਈਮਬ ਕਰਨਾ, ਉੱਤੇ ਜਾਣਾ ਮਤਲਬ ਇੱਕ ਬੜਾ ਹੌਸਲੇ ਵਾਲਾ ਕੰਮ ਆ। ਤੇ ਇਹ ਉੱਪਰ ਜਾਣ ਵਾਸਤੇ ਜਿਹੜੀਆਂ ਹੈਗੀਆਂ ਪੌੜੀਆਂ, ਉਹ ਲਗਭਗ 1332 ਪੌੜੀਆਂ। ਸੋ 1332 ਪੌੜੀਆਂ ਉੱਤੇ ਚੜ੍ਹ ਕੇ ਜਾਣਾ ਚਾਹੀਦਾ ਇਹਦੇ ਤੇ, ਤੇ ਵਧੀਆ ਲੱਗਦਾ, ਉੱਤੋਂ ਵਿਊ ਬੜਾ ਬਹੁਤ ਸੋਹਣਾ। ਤੇ ਇੱਕ ਸੋਹਣੇ ਵੀ ਆ ਲਾਈਫ ਟਾਈਮ ਜਿਹੜਾ ਐਕਸਪੀਰੀਅੰਸ, ਤੇ ਕਰਨਾ ਵੀ ਚਾਹੀਦਾ। ਅਸੀਂ ਅੱਜ ਤੇ ਇਕੱਲਾ ਤੁਰਾਂਗੇ ਇੱਥੋਂ ਹੀ, ਪਰ ਕਿਸੇ ਦਿਨ ਫਿਰ ਆਵਾਂਗੇ ਤੇ ਬ੍ਰਿਜ ਦੇ ਉੱਤੇ ਵੀ ਜਾਵਾਂਗੇ। ਤੇ ਨਾਰਥ ਸਬਰਬ, ਜਿਹੜੇ ਉੱਤਰੀ ਸਬਰਬ ਸੀ, ਇਹਨਾਂ ਨੂੰ ਸਿਟੀ ਜੋੜਨ ਲਈ ਇੱਥੋਂ ਇੱਕ ਟਨਲ ਵੀ ਬਣੀ ਹੋਈ ਹੈ, ਜਿਹੜੀ ਕਿ ਲਗਭਗ ਇੱਥੋਂ ਦੀ ਥੱਲਿਓਂ ਦੀ ਲੰਘਦੀ ਆ, ਓਪੇਰਾ ਹਾਊਸ ਲਾਗੇ ਤੋਂ ਉੱਧਰ ਜਾਂਦੀ ਆ ਤੇ ਇੱਧਰੋਂ ਆਉਂਦੀ ਆ ਉਹ। ਆਹ ਸਮੁੰਦਰ ਦੇ ਵਿੱਚ ਥੱਲੇ ਇੱਕ ਸੜਕ ਬਣੀ ਹੋਈ ਹੈ ਜਿੱਥੇ ਕਿ ਟ੍ਰੈਫਿਕ ਜਾ ਸਕਦੀ ਹੈ। ਤੇ ਰੀਸੈਂਟਲੀ ਉਹ ਪਰਲੇ ਪਾਸੇ, ਉਧਰਲੇ ਪਾਸੇ ਇੱਕ ਮੈਟਰੋ, ਜਿਹੜੀ ਤਾਂ ਅਸੀਂ ਪਿੱਛੇ ਜਿੱਦਾਂ ਮੈਟਰੋ ਤੇ ਪਹੁੰਚੇ ਮਿਲਸਨ ਪੁਆਇੰਟ, ਤੇ ਉਹ ਵੀ ਇੱਧਰ ਉੱਥੋਂ ਨਾਰਥ Sydney ਜਾਂ ਮਿਲਸਨ ਪੁਆਇੰਟ ਤੋਂ ਅੱਗੇ ਵਿਕਟੋਰੀਆ ਕ੍ਰਾਸ ਸਟੇਸ਼ਨ ਹੈ, ਫਿਰ ਉਹਦਾ ਅੱਗੇ ਬਰੈਂਗਰੂ ਆਉਂਦਾ, ਤੇ ਉਹ ਵੀ ਹੁਣ ਸਮੁੰਦਰ ਦੇ ਥੱਲੇ ਦੀ ਜਾਂਦੀ ਹੈ। ਇਹ ਹੁਣ ਜਿਹੜਾ ਵਾਕਵੇ ਸੀ ਜਾਂ ਬ੍ਰਿਜ ਸੀ, ਉਹਦੀ ਲਗਭਗ ਮੈਂ ਪੀਕ ਤੇ ਆ ਗਿਆ। ਇੱਧਰ ਸੂਰਜ ਪੈ ਰਿਹਾ, ਇੱਧਰੋਂ ਚੱਲੇ ਸੀਗੇ ਇੱਧਰੋਂ, ਤੇ ਉੱਧਰੋਂ ਥੱਲਿਓਂ ਚੱਲ ਕੇ ਆਇਆ। ਇੱਧਰੋਂ ਤੁਰਦੇ ਤੁਰਦੇ ਹੁਣ ਲਗਭਗ ਆਹ ਬ੍ਰਿਜ ਦਾ ਜਿਹੜਾ ਪੀਕ ਆ, ਜਿਹੜਾ ਜਿੱਥੇ ਵਿਚਕਾਰੋਂ ਸਭ ਤੋਂ ਉੱਚਾ ਜਿਹੜਾ ਉਹ ਏਰੀਆ ਤੇ ਆਪਾਂ ਪਹੁੰਚ ਗਏ ਹਾਂ, Harbour Bridge ਤੇ। ਤੇ ਇੱਧਰ ਹੈਗਾ ਉਹ ਓਪੇਰਾ ਹਾਊਸ, ਉਹ ਸਰਕੂਲਰ ਕੀ ਸਟੇਸ਼ਨ। ਸਰਕੂਲਰ ਕੀ ਸਟੇਸ਼ਨ ਤੋਂ ਜਦੋਂ ਤੁਸੀਂ ਫੈਰੀ ਲੈ ਕੇ ਇੱਧਰ ਨੂੰ ਆਓ ਤੇ ਲੂਣਾ ਪਾਰਕ ਆ ਦੂਜੇ ਪਾਸੇ, ਬ੍ਰਿਜ ਦੇ ਥੱਲੇ ਦੀ ਲੰਘੋਗੇ ਤੇ ਬਹੁਤ ਸੋਹਣਾ ਵਿਊ ਬਣਦਾ ਉਹ। ਜੇ ਆਪਾਂ ਫੈਰੀ ਲੈ ਕੇ ਥੱਲੇ ਬ੍ਰਿਜ ਤੇ ਲੰਘੀਏ, ਸੋਹਣਾ ਲੱਗਦਾ। 134 ਮੀਟਰ ਜਿੱਦਾਂ ਆਪਾਂ ਕਿਹਾ ਵੀ ਇਹਦੀ ਪਹਿਲੀ ਉਚਾਈ ਆ ਥੱਲਿਓਂ, ਤੇ ਜਿਹੜੇ ਕਰੂਜ਼ ਸ਼ਿਪ ਆ ਉਹ ਥੱਲਿਓਂ ਲੰਘ ਜਾਂਦੇ ਆ ਆਰਾਮ ਨਾਲ ਇੱਥੋਂ। ਤੇ ਇੱਥੋਂ ਵਿਊ ਵੀ ਬਾਕੀ ਓਪੇਰਾ ਹਾਊਸ ਦੇ ਨਾਲ ਉਧਰ ਈਸਟਰਨ ਸਬਰਬ ਆ ਗਏ। ਇਹ ਫੈਰੀ ਜਿੰਨੀਆਂ ਸਾਰੀਆਂ ਮੈਨਲੀ ਨੂੰ ਜਾ ਰਹੀਆਂ, ਇਹ ਨਾਰਥ ਵਾਲਾ ਪਾਰਟ ਆ ਗਿਆ, ਨਾਰਥ ਸ਼ੋਰ ਦਾ ਸਾਰਾ ਇਹਦਾ। ਤੇ ਕੁਛ ਵਿੱਚ ਉਹ ਹੈਲੀਕਾਪਟਰ ਤੁਰੇ ਫਿਰਦੇ ਆ, ਕੋਈ ਸੇਫਟੀ ਵਾਲੇ, ਕੁਛ ਸੀਨਿਕ, ਕੋਈ ਟੂਰ ਵਾਲੇ। ਤੇ ਸੋਹਣਾ ਸਾਰਾ ਇਹਦਾ ਇੱਥੋਂ ਜਿਹੜਾ ਵਿਊ ਬਣਦਾ। ਇਹ ਜਿਹੜਾ ਬ੍ਰਿਜ ਸੀ, ਇੱਕ ਨਵੀਂ Sydney ਦੀ ਸ਼ੁਰੂਆਤ ਦੇ ਰੂਪ ਵਿੱਚ 1930 ਦੇ ਦਹਾਕੇ ਵਿੱਚ ਇੱਕ ਤਰ੍ਹਾਂ ਦੀ ਤਕਨੀਕੀ ਕ੍ਰਾਂਤੀ ਦੌਰਾਨ ਜਿਹੜਾ ਪੂਰਾ ਹੋਇਆ, ਇੱਕ ਇੰਜੀਨੀਅਰਿੰਗ ਮਹਾਂਨੇਤਰ ਸੀ ਇਹ, ਤੇ ਜਿਹਨੇ Australia ਲਈ ਤਰੱਕੀ, ਉਦਯੋਗਿਕ ਅਤੇ ਸ਼ਾਨਦਾਰ ਭਵਿੱਖ ਦੀ ਦ੍ਰਿਸ਼ਟੀ ਦੀ ਪ੍ਰਤੀਕ ਜੋਸ਼ੀਲੇ ਤਰੀਕੇ ਨਾਲ ਤੇ ਜਿਹੜਾ ਇਹਨੇ ਆਪਣੇ ਨੂੰ ਪ੍ਰੈਜ਼ੈਂਟ ਕੀਤਾ ਸੀ। ਪੁਲ ਬਣਾਉਣ ਦੀ ਕਹਿੰਦੇ ਜਿਹੜੇ ਵਿਚਾਰ ਸੀ, ਲਗਭਗ 1815 ਤੋਂ ਚੱਲ ਰਹੀ ਸੀਗੀ। ਤੇ ਜਦੋਂ ਕਿ ਜਿਹੜਾ ਕੋਈ ਹੈਗਾ ਸੀ ਕਨਵਿਕਟ ਸੀ ਕੋਈ ਆਰਕੀਟੈਕਟ, ਤੇ ਉਹਨੇ ਫ੍ਰਾਂਸਿਸ ਗ੍ਰੀਨਵਿਕ, ਉਹਨੇ ਗਵਰਨਰ ਮਕੁਆਰੀ ਨੂੰ ਇਹ ਸਲਾਹ ਦਿੱਤੀ ਸੀ ਕਿ ਇੱਥੇ ਪੁਲ ਬਣਾਇਆ ਜਾਵੇ 1815 'ਚ। ਕਿਉਂਕਿ Australia ਦੀ ਹਿਸਟਰੀ ਦਾ ਪਤਾ ਹੀ ਹੈ, ਇੱਥੇ ਕਨਵਿਕਟ ਪਹਿਲਾਂ ਬਹੁਤ ਆਏ ਹੋਏ ਆ, ਜਿਹੜੇ ਇੰਗਲੈਂਡ ਦੇ ਜੇਲ੍ਹਾਂ ਦੇ ਵਿੱਚੋਂ ਲਿਆ ਕੇ ਇਹਨਾਂ ਛੱਡੇ ਸੀ ਇੱਥੇ। ਉਹਨਾਂ ਵਿੱਚੋਂ ਫਿਰ ਕੁਝ ਜਿਹੜੇ ਆਰਕੀਟੈਕਟ ਦਾ ਕਿਹਾ ਜਾਂ ਬਾਕੀ ਆਪਣੇ ਪ੍ਰੋਫੈਸ਼ਨ ਦੇ ਵਿੱਚ ਗਏ ਜਾਂ ਕੁਝ ਪਹਿਲਾਂ ਉਸਦਾ ਪਹਿਲਾਂ ਪ੍ਰੋਫੈਸ਼ਨਲ ਜੇਲ੍ਹਾਂ 'ਚ ਹੋਣ, ਉਹਨੇ 1815 'ਚ ਕਹਿੰਦੇ ਸਲਾਹ ਦੇ ਦਿੱਤੀ ਵੀ ਇੱਥੇ ਪੁਲ ਬਣਾਇਆ ਜਾਵੇ। ਪਰ ਅਸਲ ਵਿੱਚ ਮੁੜ ਕੇ 100 ਸਾਲ ਉਸ ਤੋਂ ਬਾਅਦ 1916 ਵਿੱਚ ਜਿਹੜਾ JJC ਬ੍ਰੈਡਫੀਲਡ ਸੀ, ਉਹਨੇ ਇੱਕ ਡਿਜ਼ਾਈਨ ਪੇਸ਼ ਕੀਤਾ ਕਿ ਇੱਥੇ ਆਰਕ ਪੁਲ ਬਣਾਇਆ ਜਾਵੇ ਵੀ ਟਰਾਂਸਪੋਰਟ ਵਾਸਤੇ, ਜਿਹਦੇ ਨਾਲ ਦੂਜੀ ਟਰਾਂਸਪੋਰਟ ਤੇ ਤੇਜ਼ ਰੇਲ ਤੇ ਸੜਕੀ ਨੈਟਵਰਕ ਸਾਰਾ ਕੁਝ ਵਿੱਚ ਹੋਵੇ। ਤੇ ਇਹਦਾ ਫਿਰ ਜਿਹੜਾ ਸੀ 1924 ਵਿੱਚ ਡੋਰਮਨ ਲੌਂਗ ਐਂਡ ਕੰਪਨੀ ਜਿਹੜੀ ਸੀ ਮਿਡਲਸਬਰੋ ਇੰਗਲੈਂਡ ਦੀ ਕੰਪਨੀ ਸੀ ਡੋਰਮਨ ਲੌਂਗ ਐਂਡ ਕੰਪਨੀ ਮਿਡਲਸਬਰੋ, ਉਹਨੂੰ ਫਿਰ ਇਹਦਾ ਕੰਟਰੈਕਟ ਦਿੱਤਾ ਗਿਆ ਸੀ ਪੁਲ ਬਣਾਉਣ ਲਈ। ਤੇ ਇਹਨੂੰ ਪੁਲ ਬਣਾਉਣ ਦੀ ਦੇਖਭਾਲ ਕੀਤੀ ਆ PWD। ਸੋ ਇਹ ਪੁਲ ਜਿੱਦਾਂ ਆਪਾਂ ਕਿਹਾ ਵੀ 1924 ਸ਼ੁਰੂ ਹੋ ਕੇ ਇੱਥੇ ਲਗਭਗ 2000 ਵਰਕਰਾਂ ਨੇ ਕੰਮ ਕੀਤਾ ਤੇ 8 ਸਾਲ ਲਾਏ ਉਹਨਾਂ ਨੇ ਇਹ ਪੁਲ ਬਣਾਉਣ ਨੂੰ, ਇਹ ਆਈਕੋਨਿਕ ਪੁਲ ਜਿਹੜਾ Sydney ਦਾ। ਤੇ ਇਹਦੀ ਜਿਹੜੇ ਖਰਚਾ ਸੀ ਜਾਂ ਕਹਿੰਦੇ ਲਾਗਤ ਆਈ ਸੀ, ਉਹ 4.2 ਮਿਲੀਅਨ ਪਾਉਂਡ ਆਈ ਤੇ 6 ਮਿਲੀਅਨ ਇੱਥੇ ਹੱਥਾਂ ਦੇ ਨਾਲ ਰਿਵਟਾਂ ਲਾਈਆਂ ਹੋਈਆਂ। ਇਹ ਜਿਹੜੇ ਸਟੀਲ ਸੀ, ਇਹਨੂੰ ਜੋੜਨ ਵਾਸਤੇ ਰਿਵਟਾਂ ਜਿਹੜੀਆਂ ਲੱਗੀਆਂ, ਉਹ 6 ਮਿਲੀਅਨ ਰਿਵਟਾਂ ਹੱਥਾਂ ਦੇ ਨਾਲ ਲਾਈਆਂ ਹੋਈਆਂ ਇਹਦੇ ਵਿੱਚ। ਤੇ ਮੁੱਖ ਤੌਰ ਤੇ ਜਿਹੜੇ Australia ਵਰਕਰ ਸੀ ਇਹਦੇ ਵਿੱਚ ਔਰ ਜਿਹੜੇ ਮਲਟੀਨੈਸ਼ਨਲ ਕਿਰਦਾਰ ਵਾਲੇ ਹੁੰਦੇ, ਜਿੱਦਾਂ ਵਰਕਫੋਰਸ ਹੁੰਦੀ ਆ, ਸਟੋਨਸਮੈਨ ਤੇ ਆਇਰਨ ਵਰਕਰ, ਉਹ ਵੀ ਫੋਰਨਰ ਤੋਂ ਲਿਆਂਦੇ ਗਏ ਸੀਗੇ ਦੂਜੇ ਸਾਰੇ, ਤੇ ਜ਼ਿਆਦਾਤਰ ਜਿਹੜੇ ਆਸਟ੍ਰੇਲੀਅਨ ਵਰਕਰ। ਪੁਲ ਨੂੰ ਬਣਾਉਣ ਲਈ 2000 ਵਰਕਰਾਂ ਨੇ ਕੰਮ ਕੀਤਾ, 6 ਮਿਲੀਅਨ ਰਿਵਟਾਂ ਲਾਈਆਂ ਉਹਨਾਂ ਨੇ ਹੱਥਾਂ ਦੇ ਨਾਲ ਤੇ 4.2 ਮਿਲੀਅਨ ਇਹਦਾ ਖਰਚਾ ਆਇਆ। ਤੇ ਲੋਕਲ ਜਿਹੜੀ ਸੀ ਸਾਰੀ ਲਗਭਗ ਲੇਬਰ ਸੀ ਜਿਹੜੀ ਉਹ ਲੋਕਲ ਸੀਗੀ, ਪਰ ਕੁਛ ਜਿਹੜੇ ਹੁੰਦੇ ਪ੍ਰੋਫੈਸ਼ਨਲ ਬੰਦੇ ਜਿਹੜੇ ਜਿੱਦਾਂ ਸਟੋਨ ਮੈਨ ਕਹਿ ਲਓ ਜਾਂ ਤੇ ਆਇਰਨ ਵਰਕਰ ਜਿੱਦਾਂ, ਉਹ ਕੁਛ ਬਾਹਰੋਂ ਜਿਹੜੇ ਫੋਰਨ ਤੋਂ ਵੀ ਇਹਨਾਂ ਨੇ ਲਿਆਂਦੇ, ਕਿਉਂਕਿ ਟੈਕਨੀਕਲ ਬੰਦੇ ਜਿਹੜੇ ਟ੍ਰੇਡਸ ਬੰਦੇ ਵਾਲੇ ਹੁੰਦੇ ਆ, ਟ੍ਰੇਡਸ ਪਰਸਨ, ਉਹਨਾਂ ਦੀ ਲੋੜ ਪੈਂਦੀ ਆ। ਉਹ ਫਿਰ ਸ਼ਾਰਟੇਜ ਹੋਣ ਕਰਕੇ ਕਈ ਵਾਰੀ ਤੁਹਾਨੂੰ ਕਿਸੇ ਵੀ ਕੰਮ ਲਈ ਬਾਹਰੋਂ ਵੀ ਮੰਗਵਾਉਣੇ ਪੈ ਸਕਦੇ ਆ, ਤੇ ਉਹ ਇੱਥੇ ਵੀ ਬਾਹਰੋਂ ਆਏ। ਹੁਣ ਆਪਾਂ ਲਗਭਗ ਇਹਦੀ ਪੀਕ ਤੇ ਆ ਤੇ ਇਹ ਪੁਲ ਦੇ ਉੱਤੇ ਚੜ੍ਹਨ ਲਈ ਇੱਧਰੋਂ ਦੂਜੇ ਪਾਸਿਓਂ ਆਉਣਾ ਪੈਂਦਾ, ਸਿਟੀ ਵਾਲੇ ਪਾਸਿਓਂ, ਜਿਹੜੀ ਕਿ ਸਾਊਥ ਸਾਈਡ ਆ।
ਇਹ ਠੀਕ ਆ ਕਿ ਪੁਲ ਦੇ ਵਿੱਚ ਲਗਭਗ 2000 ਮਜ਼ਦੂਰਾਂ ਨੇ ਕੰਮ ਕੀਤਾ, ਪਰ ਹਾਦਸੇ ਵੀ ਵਾਪਰਦੇ ਆ ਜਿਹੜੇ ਰੋਕੇ ਨਹੀਂ ਜਾ ਸਕਦੇ। ਤੇ ਇੱਥੇ ਲਗਭਗ 16 ਮਜ਼ਦੂਰਾਂ ਦੀ ਮੌਤ ਵੀ ਹੋਈ ਸੀ, ਕਿਉਂਕਿ ਸੇਫਟੀ ਦਾ ਕਾਫੀ ਖਿਆਲ ਰੱਖਿਆ ਜਾਂਦਾ, ਕਾਫੀ ਹਾਦਸੇ ਰੋਕੇ ਜਾਂਦੇ ਆ, ਪਰ ਫਿਰ ਵੀ ਕੁਛ ਨਾ ਕੁਛ ਵਿੱਚ ਐਕਸੀਡੈਂਟ ਜਿਹੜੇ ਹੋ ਜਾਂਦੇ ਆ। ਤੇ ਉਹਨਾਂ ਦਾ ਕਰਕੇ ਜਿਹੜੇ 16 ਵਰਕਰ ਸੀ ਉਹ ਲਗਭਗ ਮਰੇ ਵੀ ਸੀ ਤੇ 800 ਪਰਿਵਾਰ ਇੱਥੋਂ ਇਹ ਬ੍ਰਿਜ ਬਣਾਉਣ ਲਈ ਉਹਨਾਂ ਨੇ ਮੂਵ ਕੀਤਾ ਸੀ, ਉਹ ਵੀ ਬਿਨਾਂ ਕਿਸੇ ਮੁਆਵਜ਼ੇ ਤੋਂ। ਉਹਨਾਂ ਨੂੰ ਇੱਥੋਂ ਮੂਵ ਕੀਤਾ ਪਰ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਇਹ ਪੁਲ ਬਣਿਆ ਵੀ ਉਦੋਂ ਆ ਜਦੋਂ ਡਿਪਰੈਸ਼ਨ ਦਾ ਜਿਹੜਾ ਹੈ ਸਭ ਤੋਂ ਹਨੇਰੇ ਦਿਨਾਂ ਵਿੱਚ, ਤੇ ਗ੍ਰੇਟ ਡਿਪਰੈਸ਼ਨ ਕਹਿੰਦੇ 1930 'ਚ ਆਇਆ ਹੋਇਆ ਸੀ ਨਾ ਵਰਲਡ ਵਿੱਚ, ਜਦੋਂ ਕਿਤੇ ਸਟਾਕ ਮਾਰਕੀਟ ਜਿਹੜੀ ਕ੍ਰੈਸ਼ ਹੋਈ ਹੋਈ ਸੀ ਤੇ ਲੋਕਾਂ ਕੋਲ ਹੈ ਹੀ ਨਹੀਂ ਸੀ ਨਾ ਕੋਈ ਜੋਬ, ਨਾ ਪੈਸਾ, ਨਾ ਰੋਟੀ ਖਾਣ ਲਈ। ਤੇ ਉਸੇ ਸਮੇਂ ਦਾ ਇਹ ਪੁਲ ਬਣਿਆ ਹੋਇਆ। ਤੇ ਜਦੋਂ ਪੁਲ ਦਾ ਉਦਘਾਟਨ ਹੋਇਆ 1932 ਵਿੱਚ, ਤੇ ਲਗਭਗ ਕਹਿੰਦੇ 1 ਮਿਲੀਅਨ ਲੋਕ ਜਿਹੜੇ ਹਾਜ਼ਰ ਸੀ ਇਹਨੂੰ ਵੇਖਣ ਲਈ, ਇਹ ਜਸ਼ਨ ਮਨਾਉਣ ਲਈ ਕਿ ਇਹ ਪੁਲ Australia ਵਿੱਚ Australia ਦੁਆਰਾ ਤੇ Australia ਲਈ ਬਣਾਇਆ ਗਿਆ ਕਹਿੰਦੇ। ਤੇ ਇਹਦੇ ਤੇ ਇੱਕ ਉਹਨਾਂ ਗੀਤ ਵੀ ਉਸ ਵੇਲੇ ਬਣਿਆ ਹੋਇਆ ਸੀ, ਉਹ ਪੁਲ ਸੀ ਜਿਹੜੀ ਮਤਲਬ ਅੰਗਰੇਜ਼ੀ 'ਚ ਤੁਹਾਨੂੰ ਕਹਿ ਲਓ ਵੀ ਇਹ ਪੁਲ ਜਿਸ ਦੀ ਸਾਨੂੰ ਉਡੀਕ ਸੀ, ਇੰਗਲਿਸ਼ ਵਿੱਚ ਉਹਦੀ ਪੰਜਾਬੀ ਤਰਜਮਾ ਇਹ ਬਣਦਾ, ਉਹ ਪੁਲ ਜਿਸ ਦੀ ਸਾਨੂੰ ਉਡੀਕ ਸੀ। ਤੇ ਇਹ ਪੁਲ ਦਾ ਜਿਹੜਾ ਉਦਘਾਟਨ ਕਰਨਾ ਸੀਗਾ, ਉਹ ਜਿਹੜਾ ਨਿਊ ਸਾਊਥ ਵੇਲਸ ਸਟੇਟ ਹੈ Australia ਦੀ, ਤੇ ਇਹਦਾ ਪ੍ਰੀਮੀਅਰ ਸੀ, ਜਿਹਨੂੰ ਮੁੱਖ ਮੰਤਰੀ ਕਹਿੰਦੇ ਆ, ਜੌਨ ਟੀ ਲੈਂਗ, ਉਹਨੇ ਕਰਨਾ ਸੀ। ਪਰ ਹੋਇਆ ਕੀ ਕਿ ਜਦੋਂ ਉਦਘਾਟਨ ਕਰਨ ਵਾਸਤੇ ਉਡੀਕ ਰਿਹਾ ਸੀ ਤੇ ਇੱਕ ਕੋਈ ਕੈਪਟਨ ਨਾਂ ਦਾ ਬੰਦਾ ਸੀ ਫਰਾਂਸਿਸ ਡੀ ਗਰੂਟ, ਤੇ ਉਹ ਕੋਈ ਨਵ ਗਾਰਡ ਦਾ ਮੈਂਬਰ ਸੀਗਾ। ਉਹ ਘੋੜੇ ਤੇ ਆਇਆ, ਕਵਿਲਰੀ ਦਾ ਜਿਹਦਾ ਕਿਹੜੀ ਘੋੜਸਵਾਰ ਹੁੰਦੀ ਫੌਜ ਉਹਨਾਂ ਦਾ, ਘੋੜੇ ਤੇ ਆਇਆ ਤੇ ਉਹਨੇ ਆਪਣੀ ਸਵੋਰਡ ਦੇ ਨਾਲ ਹੀ ਇਹਦਾ ਜਿਹੜਾ ਸੀ ਰੀਬਨ ਕੱਟਤਾ ਸੀ। ਤੇ ਇਹ ਇੱਕ ਕਿਉਂਕਿ ਉਦੋਂ ਓਬਜੈਕਸ਼ਨ ਸੀਗਾ ਕਿ ਜਿਹੜਾ ਪੁਲ ਦਾ ਉਦਘਾਟਨ ਹੈ ਉਹ ਸਿਰਫ ਉਹੀ ਕਰ ਸਕਦੇ ਜਿਹੜੀ ਰਾਇਲ ਫੈਮਿਲੀ ਹੈ, ਜਿਹੜੇ ਕਿ ਇੰਗਲੈਂਡ ਵਾਲੀ ਕਿੰਗ ਫੈਮਿਲੀ ਜਾਂ ਕੁਈਨ ਜਾਂ ਜੋ ਉਹਨਾਂ ਦੀ ਜਿਹੜੀ ਫੈਮਿਲੀ ਹੈ, ਕਿ ਹੋਰ ਕੋਈ ਉਦਘਾਟਨ ਨਹੀਂ ਕਰਨਾ ਚਾਹੀਦਾ। ਤੇ ਉਹਨੂੰ ਇਹ ਗੁੱਸਾ ਸੀਗਾ। ਇਸ ਕਰਕੇ ਜਦੋਂ ਪ੍ਰੀਮੀਅਰ ਨੇ ਰਿਬਨ ਕੱਟਣਾ ਸੀ, ਉਹ ਪਹਿਲਾਂ ਹੀ ਘੋੜੇ ਤੇ ਆ ਕੇ ਤੇ ਉਹਨੇ ਪਹਿਲਾਂ ਉਹਦਾ ਰਿਬਨ ਕੱਟਤਾ ਸੀ। ਇਹ ਵੀ ਇੱਕ ਇਹਦੇ ਇਤਿਹਾਸ ਨਾਲ ਜੁੜਿਆ ਹੋਇਆ। ਹੁਣ ਇਹ ਪੁਲ ਦੀ ਖਾਸੀਅਤ ਇੱਕ ਹੋਰ ਵੀ ਆ, ਜਦੋਂ ਨਿਊ ਈਅਰ ਈਵ ਹੁੰਦੀ ਆ ਤੇ ਉਦੋਂ ਫਾਇਰ ਵਰਕਸ ਹੁੰਦਾ ਇੱਥੇ ਪੁਲ ਤੇ। ਇਹ ਜਿਹੜਾ ਕਿ ਪਹਿਲੋਂ ਨਹੀਂ ਸੀਗਾ, ਇਹਨਾਂ ਹੁਣ ਹੀ ਸ਼ੁਰੂ ਕੀਤਾ 1900 ਕਿਤੇ 95 96 ਤੋਂ। ਪਹਿਲੋਂ ਫਾਇਰ ਵਰਕਸ ਹੁੰਦਾ ਸੀ ਆਲੇ ਦੁਆਲੇ, ਹੁਣ ਪੁਲ ਦੇ ਉੱਤੇ ਫਾਇਰ ਵਰਕਸ ਸ਼ੁਰੂ ਹੁੰਦਾ 1900 ਤੋਂ ਲੈ ਕੇ। ਇਹ ਜਿਹੜਾ ਆਪਣਾ ਵਾਕਵੇ ਸੀਗਾ, ਉੱਥੋਂ ਆਪਾਂ ਸ਼ੁਰੂ ਕੀਤਾ ਮਿਲਸਨ ਪੁਆਇੰਟ ਤੋਂ, Harbour Bridge ਦੇ ਨਾਰਥ ਪਾਇਲਨ ਤੋਂ, ਫਿਰ ਅੱਗੇ ਉਹ ਜਿਹੜੇ ਵੇਖ ਰਹੇ ਸਾਊਥ ਪਾਇਲਨ, ਇੱਥੋਂ ਜਾਂਦਾ ਜਾਂਦਾ ਅੱਗੇ ਸਰਕੂਲਰ ਕੀ ਸਟੇਸ਼ਨ ਦੇ ਉੱਤੇ ਜਿਹੜੀ ਇਹ ਸੜਕ ਬਣੀ ਹੋਈ ਹੈ, ਜਿਹਨੂੰ ਕਾਹਿਲ ਐਕਸਪ੍ਰੈਸ ਕਹਿੰਦੇ ਆ, ਉੱਧਰ ਦੀ ਹੋ ਕੇ ਤੇ ਆਹ ਜਿਹੜੇ ਸਾਹਮਣੇ ਆਪਾਂ ਨੂੰ ਦਿਸ ਰਹੇ ਆ ਰਾਇਲ ਬੋਟੈਨਿਕ ਗਾਰਡਨ, ਇਹ ਉੱਥੋਂ ਤੱਕ ਚੱਲ ਜਾਂਦਾ ਇਹ ਵਾਕਵੇ। ਤੇ ਬੜੀ ਸੋਹਣੀ ਵਾਕ ਆ, ਸਾਫ਼ ਸੁਥਰੀ ਹਵਾ, ਵਧੀਆ ਲੱਗਿਆ ਤੁਰ ਕੇ। ਇਹ ਆ ਗਏ ਇਹਦੇ ਹੁਣ ਜਿਹੜੇ ਹੈਗੇ ਸਾਊਥ ਵਾਲੇ ਪਾਇਲਨ, ਉੱਧਰ ਆਪਾਂ ਸ਼ੁਰੂ ਕੀਤਾ ਸੀ ਨਾਰਥ ਪਾਇਲਨ ਤੋਂ। ਇੱਥੇ ਵੀ ਆ ਸਿਕਿਉਰਿਟੀ ਗਾਰਡ ਖੜਾ, ਉੱਧਰ ਵੀ ਖੜਾ ਸੀ। ਇਹ ਤਾਂ ਹੁੰਦਾ ਕਿ ਲੋਕੀ ਇੱਥੋਂ ਕਿਤੇ ਫੈਂਸ ਟੱਪ ਕੇ ਤੇ ਅਗਾਂਹ ਕਿਤੇ ਉੱਤੇ ਚੜ੍ਹਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਉਹ ਉੱਪਰ ਸਾਊਥ ਪਾਇਲਨ ਤੇ ਜਾ ਸਕਦੇ ਆ ਨਾ, ਉਹ ਲੋਕੀ ਗਏ ਹੋਏ ਆ, ਪਰ ਸਪੈਸ਼ਲ ਪਰਮਿਸ਼ਨ ਹੈ ਇਹਦੀ, ਆਮ ਬੰਦਾ ਨਹੀਂ ਜਾ ਸਕਦਾ।
ਤੁਹਾਨੂੰ ਇਹਦੀ ਪ੍ਰੀ ਬੁਕਿੰਗ ਤੇ ਟਿਕਟ ਲੈਣੀ ਪੈਂਦੀ ਹੈ ਇੱਥੇ ਜਾ ਕੇ। ਇਹ ਬ੍ਰਿਜ ਦੀ ਫਿਰ ਜਿਹੜੀ ਕੰਸਟਰਕਸ਼ਨ ਸੀਗੀ, ਜਦੋਂ ਮੁੜ ਕੇ ਕੰਪਲੀਟ ਹੋਈ ਸਾਰੀ, ਤੇ 2,72,000 ਲੀਟਰ ਇੱਥੇ ਪੇਂਟ ਲੱਗੀ ਆ। ਹੁਣ ਵੀ ਜਦੋਂ ਕਿਤੇ ਤੁਸੀਂ ਲੰਘੋ ਇੱਥੋਂ, ਤੁਹਾਨੂੰ ਕਿਤੇ ਨਾ ਕਿਤੇ ਪੇਂਟ ਕਰਨ ਵਾਲੇ ਜਿਹੜੇ ਦਿਖਦੇ ਰਹਿੰਦੇ ਆ, ਇਹਦੀ ਪੇਂਟ ਚੱਲਦੀ ਰਹਿੰਦੀ ਆ, ਕਿਉਂਕਿ ਲੋਹੇ ਦਾ ਬਣਿਆ ਹੋਇਆ, ਸਮੁੰਦਰ ਦੇ ਲਾਗੇ ਆ ਤੇ ਹਿਊਮਿਡਿਟੀ ਜ਼ਿਆਦਾ ਇੱਥੇ, ਤੇ ਜੰਗਾਲ ਲੱਗਣ ਦੇ ਕਾਫੀ ਚਾਂਸ ਰਹਿੰਦੇ ਆ। ਇਸ ਕਰਕੇ ਇਹਨੂੰ ਰੈਗੂਲਰਲੀ ਪੇਂਟ ਕਰਦੇ ਰਹਿੰਦੇ ਆ। ਇਹ ਬ੍ਰਿਜ ਤੇ ਜਾਂਦੇ ਸਮੇਂ ਭਾਵੇਂ ਤੁਸੀਂ ਕਾਰ ਤੇ ਜਾ ਰਹੇ ਆ, ਭਾਵੇਂ ਬੱਸ ਤੇ ਜਾ ਰਹੇ ਆ, ਜਾਂ ਟ੍ਰੇਨ ਤੇ ਜਾ ਰਹੇ ਆ, ਜਾਂ ਬਾਈਕ ਤੇ ਆ, ਤੇ ਜਾਂ ਤੁਰ ਕੇ ਜਾ ਰਹੇ ਆ, ਤੁਹਾਨੂੰ ਆਹ ਜਿਹੜਾ ਹੈਗਾ ਵਿਊ ਆ Harbour Bridge ਦਾ, ਜੋ ਕਿ Sydney ਦਾ ਇੱਕ ਮਸ਼ਹੂਰ ਆਈਕੋਨਿਕ ਹੋ ਰਿਹਾ, ਇਹ ਸਾਰਿਆਂ ਨੂੰ ਜਿਹੜਾ ਇਹ ਇੱਕ ਤਰ੍ਹਾਂ ਜਿਹਨੂੰ ਕਹਿੰਦੇ ਕਿ ਸਾਹ ਰੋਕ ਕੇ ਵੇਖਣ ਵਾਲਾ ਹੁੰਦਾ, ਜਾਂ ਕਹੋਗੇ ਵੇਖਦਾ ਸਾਡਾ ਸਾਹ ਰੁਕ ਜਾਂਦਾ ਵੀ ਇੰਨਾ ਸੋਹਣਾ ਲੱਗਦਾ ਇਹ ਦੇਖਦਾ ਹੀ ਦੇਖਦਾ ਇੱਥੋਂ ਜਦੋਂ ਤੁਸੀਂ ਬ੍ਰਿਜ ਕ੍ਰਾਸ ਕਰੋਗੇ। ਇਹ ਵਾਕਵੇ ਵਾਲੇ ਪਾਸੇ ਆਇਆ ਅਸੀਂ ਤੇ ਮਿਲਸਨ ਪੁਆਇੰਟ ਤੋਂ ਚੱਲੇ ਸੀ, ਇੱਥੇ ਆ ਗਏ ਆ। ਤੇ ਹੁਣ ਲਗਭਗ ਬ੍ਰਿਜ ਵਾਲਾ ਜਿਹੜਾ ਪੂਰਾ ਏਰੀਆ ਇੱਥੋਂ ਕ੍ਰਾਸ ਹੋ ਚੱਲਿਆ। ਤੇ ਇਹਨੂੰ ਪੇਂਟ ਦੀ ਜਿੱਦਾਂ ਆਪਾਂ ਗੱਲ ਕਰਦੇ, ਪੇਂਟ ਇਹਦੀ ਜਿਹੜੀ ਆ ਚੱਲਦੀ ਰਹਿੰਦੀ ਆ। ਲਗਭਗ 60 ਫੁੱਟਬਾਲ ਜਿਹੜੇ ਫੀਲਡ ਹੈ, ਫੁੱਟਬਾਲ ਦੀਆਂ ਗਰਾਊਂਡਾਂ ਦੇ ਬਰਾਬਰ ਦਾ ਸਰਫੇਸ ਏਰੀਆ ਬਣਦਾ। ਇਹ ਕਰਕੇ ਪੇਂਟ ਜਿਹੜੀ ਇੱਥੇ ਉਹ ਹੁੰਦੀ ਰਹਿੰਦੀ ਆ। ਇੱਕ ਸਿਰੇ ਤੋਂ ਕਹਿੰਦੇ ਪੇਂਟ ਖਤਮ ਹੁੰਦੀ ਆ, ਫਿਰ ਦੂਜੇ ਸਿਰੇ ਤੋਂ ਸ਼ੁਰੂ ਹੋ ਜਾਂਦੀ ਆ। ਤੇ ਇਹ ਸੀ ਇਹਦਾ ਵਾਕਵੇ। ਇਹ ਹੁਣ ਉੱਤੋਂ ਉਤਰ ਕੇ ਆ ਗਏ ਥੱਲੇ ਉਹ ਵਾਕਵੇ ਤੋਂ, ਤੇ ਇਹ ਸਟੈਪ ਨਾਲ ਉਤਰ ਕੇ ਆ ਚੱਲੇ ਸਰਕੂਲਰ ਕੀ। ਮਿਲਸਨ ਪੁਆਇੰਟ ਤੋਂ ਸ਼ੁਰੂ ਕੀਤਾ ਸੀ ਤੇ ਇੱਥੇ ਆ ਗਏ ਹੁਣ ਕਾਹਿਲ ਵਾਕਵੇ। ਕਾਹਿਲ ਵਾਕਵੇ ਸੀ ਉੱਧਰੋਂ। ਇਹ ਹੁਣ ਜਿਹਨੇ ਜਾਣਾ ਉਹਨਾਂ ਵਾਸਤੇ ਫਿਰ ਐਰੋ ਆ, Milsons Point via Sydney Harbour Bridge Cahill walkway. ਜਿਹਨੇ ਤੁਰ ਕੇ ਜਾਣਾ ਉਹਦੇ ਲਈ ਇਹ ਰਸਤਾ ਜਿੱਥੋਂ ਦੀ ਹੁਣ ਆਏ ਆ। ਇਹ ਸੀ ਆਪਣਾ ਅੱਜ ਦਾ ਵਲੌਗ Sydney Harbour Bridge ਬਾਰੇ, ਤੇ ਇਹਨੂੰ ਆਪਾਂ ਦੋ ਪਾਰਟ ਵਿੱਚ ਵਿਖਾਵਾਂਗੇ। ਇਹ ਪਹਿਲਾ ਪਾਰਟ ਸੀ ਜਿਹੜਾ ਵਾਕਵੇ ਸੀ, ਵਾਕਵੇ ਤੇ ਤੁਰ ਕੇ ਆਏ, ਤੇ ਦੂਜੇ ਵਲੌਗ ਦੇ ਵਿੱਚ ਜਿਹੜਾ ਇਹਦਾ ਹੈਗਾ ਸਾਊਥ ਪਾਇਲਨ, ਉਹਦੇ ਉੱਪਰ ਜਾਵਾਂਗੇ ਤੇ ਉੱਪਰੋਂ ਬ੍ਰਿਜ ਦਾ ਵਿਊ ਵੇਖਾਂਗੇ ਤੇ ਬ੍ਰਿਜ ਬਾਰੇ ਬਾਕੀ ਕੁਝ ਹੋਰ ਗੱਲਾਂ ਕਰਾਂਗੇ। ਤੇ ਵਲੌਗ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਮਿਲਦੇ ਹਾਂ ਆਪਾਂ ਇਹਦੇ ਦੂਜੇ ਪਾਰਟ ਦੇ ਵਿੱਚ।